ਲੇਕਿਨ ਅਸੀਂ ਇਹਦੇ 'ਚ ਐਨੀਮਲ ਬਰਥ ਕੰਟਰੋਲ ਸੈਂਟਰ, ਜੋ ਕਿ ਜਿੱਦਾਂ ਸਟ੍ਰੇ ਡੌਗਸ, ਸਟ੍ਰੇ ਐਨੀਮਲਸ, ਅਸੀਂ ਉਹਦੇ ਲਈ ਵੀ ਸਪੈਸ਼ਲ ਸੈਂਟਰ ਬਣਾਇਆ ਅੰਡਰ ਸਮਾਰਟ ਸਿਟੀ। ਲੁਧਿਆਣਾ 'ਚ ਦੋ ਚਾਰ ਮਤਲਬ ਲੰਬੇ ਲੰਬੇ ਐਲੀਵੇਟਿਡ ਰੋਡਸ ਵੀ ਬਣੇ ਹੈ। ਟਰੀਜ਼ ਨੂੰ ਅਸੀਂ ਬਿਲਕੁਲ ਨਹੀਂ ਕੱਟ ਰਹੇ। ਜੇ ਸਾਨੂੰ ਕਿਤੇ ਕੋਈ ਟਰੀਜ਼ ਕੱਟਣਾ ਹੀ ਪੈ ਜਾਂਦਾ ਹੈ ਤੇ we have made it mandatory ਵੀ ਕਮ ਸੇ ਕਮ ਅਸੀਂ ਉਹਦੀ ਜਗ੍ਹਾ ਪੰਜ ਟਰੀਜ਼ ਲਾਈਏ ਘੱਟੋ ਘੱਟ, ਜਿਨ੍ਹਾਂ ਦਾ ਤਿੰਨ ਦਾ ਕਮ ਸੇ ਘੱਟੋ ਘੱਟ ਸਰਵਾਈਵਲ। ਅਸੀਂ ਅੱਜ ਜਿਹੜਾ ਸਾਨੂੰ ਇਨਾਮ ਮਿਲਿਆ ਹੈ, ਉਹ ਇਨਾਮ ਵੀ ਸਾਨੂੰ ਇਹਦੇ ਵਿੱਚ ਹੀ ਮਿਲਿਆ ਹੈ ਕਿ ਅਸੀਂ 7 ਏਕੜ ਜ਼ਮੀਨ ਨੂੰ ਟੋਟਲ ਲਸ਼ ਗ੍ਰੀਨ ਕਨਵਰਟ ਕੀਤਾ। ਅਸੀਂ ਲਗਭਗ 8500 ਬੂਟੇ ਉਹਦੇ ਚ ਲਾਏ ਨੇ ਤੇ ਅਸੀਂ ਇੱਕ ਤਰ੍ਹਾਂ ਨਾਲ ਉਹ ਜਿਹੜਾ ਸਪੇਸ ਸੀਗਾ, ਉਹਨੂੰ as a lungs of the city create ਕੀਤਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਸਾਡੇ ਨਾਲ ਮੌਜੂਦ ਨੇ ਸੰਜੇ ਕੰਵਰ ਜੀ, ਜੋ ਕਿ Ludhiana Smart City ਦੇ ਨੋਡਲ ਆਫੀਸਰ ਨੇ। ਸਰ, ਦੇਖਿਆ ਜਾਵੇ ਕਿ ਸਮਾਰਟ ਸਿਟੀਜ਼ ਜੋ ਨੇ, ਉਹ ਅੱਜ ਕੱਲ੍ਹ ਹਰ ਸਿਟੀਜ਼ ਦੇ ਵਿੱਚ ਡਿਵੈਲਪ ਹੋ ਰਹੀਆਂ ਨੇ। ਤੁਸੀਂ ਕੀ ਕੁਝ ਚੇਂਜਸ ਲੈ ਕੇ ਆਏ ਹੋ ਇਹਦੇ ਵਿੱਚ?
ਮੈਡਮ, ਇਹਦੇ ਚ ਗਵਰਨਮੈਂਟ ਦਾ ਆਹ ਉਪਰਾਲਾ ਹੈਗਾ ਕਿ ਸਿਟੀਜ਼ ਤਾਂ ਗਰੋਥ ਹੋ ਰਹੀ ਹੈ, ਲੇਕਿਨ ਸਿਟੀਜ਼ ਦੀ ਗਰੋਥ ਜਿਹੜੀ ਹੈ ਸਮਾਰਟ ਵੇ ਨਾਲ ਨਹੀਂ ਹੋ ਰਹੀ। ਜਿੱਦਾਂ ਹੁਣ ਸਿਟੀਜ਼ ਐਕਸਪੈਂਡ ਕਰ ਰਹੀਆਂ ਨੇ, ਵਹੀਕਲ ਦੀ ਟ੍ਰੈਫਿਕ ਵੱਧ ਰਹੀ ਹੈ, ਵਹੀਕੂਲਰ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਿਹਾ ਹੈ ਤੇ ਜਿਹੜੀਆਂ ਰੋਡਸ ਨੇ ਉਹ ਡੇ ਬਾਈ ਡੇ ਕੰਜਸਟਡ ਹੋ ਰਹੀਆਂ ਨੇ ਤੇ ਉਹਦੇ 'ਚ ਜਿੱਦਾਂ urban mobility plays a vital role. ਹੁਣ ਅਸੀਂ ਸ਼ਹਿਰ ਜਿਸਲੇ ਵੱਧਦਾ ਹੈ ਤੇ ਤੁਹਾਨੂੰ ਸ਼ਹਿਰ ਦੇ ਬਾਕੀ ਚੀਜ਼ਾਂ ਦਾ ਵੀ ਖਿਆਲ ਰੱਖਣਾ ਪੈਂਦਾ ਹੈ। ਇਹ ਨਹੀਂ ਹੈ ਕਿ ਸ਼ਹਿਰ ਸਿਰਫ ਤੁਸੀਂ ਸੜਕਾਂ ਨਾਲ ਹੀ ਬਣਾਉਂਦੇ ਹੋ। ਸ਼ਹਿਰ ਦੇ ਵਿੱਚ ਤੁਹਾਨੂੰ ਸਪੋਰਟਸ ਇਨਫਰਾਸਟ੍ਰਕਚਰ ਵੀ ਦੇਣਾ ਚਾਹੀਦਾ ਹੈ ਤਾਂ ਕਿ ਵਰਲਡ ਕਲਾਸ ਤੁਹਾਡਾ ਉਸੇ ਸ਼ਹਿਰ 'ਚ ਤੁਹਾਡਾ ਸਪੋਰਟਸ ਅਰੀਨਾ ਹੋਵੇ ਤੇ ਤੁਹਾਡੇ ਬੱਚੇ ਅੱਗੇ ਸਪੋਰਟਸ ਦੇ ਸੈਕਟਰ 'ਚ ਵੀ ਅੱਗੇ ਨਿਕਲਣ। ਉਸੇ ਤਰ੍ਹਾਂ ਪ੍ਰਾਇਮਰੀ ਜਿਹੜੀ ਚੀਜ਼ ਹੈ, ਉਹ ਐਜੂਕੇਸ਼ਨ ਵੀ ਹੈਗੀ ਹੈ। ਜੇ ਤੁਸੀਂ ਸ਼ਹਿਰ ਦੇ ਵਿੱਚ ਸ਼ਹਿਰ ਨੂੰ ਸਮਾਰਟ ਬਣਾਉਣ ਲਈ ਚੰਗੇ ਕਲਾਸਰੂਮਸ, ਚੰਗੀ ਐਜੂਕੇਸ਼ਨ ਮੁਹੱਈਆ ਨਹੀਂ ਕਰਾਉਂਦੇ, ਉਹ ਵੀ ਗਲਤ ਗੱਲ ਹੈ। ਸੋ ਐਜ਼ ਏ ਸਮਾਰਟ ਅਸੀਂ ਉਹ ਜਿਹੜੇ ਕਲਾਸਰੂਮਸ ਨੇ, ਅਸੀਂ ਉਹਨਾਂ ਨੂੰ ਸਮਾਰਟ ਕਲਾਸਰੂਮਸ ਵੀ ਬਣਾ ਰਹੇ ਹਾਂ। ਅਸੀਂ ਹੈਲਥ ਇਨਫਰਾ ਦੀ ਤਾਂ ਗੱਲ ਕਰੀਏ, ਉਹਦੇ ਤਾਂ ਅਸੀਂ ਆਬਵੀਅਸਲੀ ਯੋਗਦਾਨ ਪਾ ਹੀ ਰਹੇ ਹਾਂ, ਲੇਕਿਨ ਅਸੀਂ ਇਹਦੇ 'ਚ ਐਨੀਮਲ ਬਰਥ ਕੰਟਰੋਲ ਸੈਂਟਰ, ਜੋ ਕਿ ਜਿੱਦਾਂ ਸਟ੍ਰੇ ਡੌਗਸ, ਸਟ੍ਰੇ ਐਨੀਮਲਸ, ਅਸੀਂ ਉਹਦੇ ਲਈ ਵੀ ਸਪੈਸ਼ਲ ਸੈਂਟਰ ਬਣਾਇਆ ਅੰਡਰ ਸਮਾਰਟ ਸਿਟੀ।
ਸਰ, ਦੇਖਿਆ ਜਾਵੇ ਲੁਧਿਆਣਾ ਸ਼ਹਿਰ 'ਚ ਬਹੁਤ ਜ਼ਿਆਦਾ ਕਰਾਊਡ ਹੈ, ਟ੍ਰੈਫਿਕ ਹੈ, ਪੋਲਿਊਸ਼ਨ ਹੈ, ਹੈ ਨਾ? ਲੇਕਿਨ ਉੱਥੇ ਰੋਡਸ, ਮੇਨ ਰੋਡਸ ਦੀ ਗੱਲ ਕੀਤੀ ਜਾਵੇ ਤੇ ਉੱਥੇ ਜਿਹੜੇ ਪੇੜ ਨੇ ਉਹ ਕੱਟ ਰਹੇ ਨੇ। ਇਹਦਾ ਕੀ ਰੀਜ਼ਨ ਆ?
ਮੈਮ, ਪੇੜ ਤਾਂ ਅਸੀਂ ਹੁਣ ਬਿਲਕੁਲ ਨਹੀਂ ਕੱਟ ਰਹੇ, ਕਿਉਂਕਿ ਜਿੰਨੀ ਕੁ ਸਾਨੂੰ ਰੋਡ ਦੀ ਚੌੜਾਈ ਚਾਹੀਦੀ ਹੈ, ਰੋਡ ਤਾਂ ਸਾਨੂੰ ਉਸ ਤੋਂ ਜ਼ਿਆਦਾ ਚਾਹੀਦੀਆਂ ਨੇ। ਜਾਂ ਤਾਂ ਹੁਣ ਟੋਟਲ ਡਬਲ ਸਟਰਕਚਰ ਹੋ ਜਾਵੇ ਜੀ, ਵੀ ਚਾਲ ਇੱਕ ਥੱਲੇ ਹੋ ਗਈ, ਇੱਕ ਐਲੀਵੇਟਿਡ ਹੋ ਜਾਵੇ।
ਲੁਧਿਆਣਾ 'ਚ ਦੋ ਚਾਰ ਮਤਲਬ ਲੰਬੇ ਲੰਬੇ ਐਲੀਵੇਟਿਡ ਰੋਡਸ ਵੀ ਬਣੇ ਹੈ। ਟਰੀਜ਼ ਨੂੰ ਅਸੀਂ ਬਿਲਕੁਲ ਨਹੀਂ ਕੱਟ ਰਹੇ। ਜੇ ਸਾਨੂੰ ਕਿਤੇ ਕੋਈ ਟਰੀਜ਼ ਕੱਟਣਾ ਹੀ ਪੈ ਜਾਂਦਾ ਹੈ ਤੇ we have made it mandatory ਵੀ ਕਮ ਸੇ ਕਮ ਅਸੀਂ ਉਹਦੀ ਜਗ੍ਹਾ ਪੰਜ ਟਰੀਜ਼ ਲਾਈਏ ਘੱਟੋ ਘੱਟ, ਜਿਨ੍ਹਾਂ ਦਾ ਤਿੰਨ ਦਾ ਕਮ ਸੇ ਘੱਟੋ ਘੱਟ ਸਰਵਾਈਵਲ ਹੋਵੇ।
ਦੇਖਿਆ ਜਾਂਦਾ ਹੈ ਕਿ ਕਲਾਸਰੂਮਸ 'ਚ, ਸਕੂਲਸ 'ਚ ਹੋ ਗਏ, ਕਾਲਜਿਸ 'ਚ ਹੋ ਗਏ, ਹੈ ਨਾ, ਪਲਾਂਟਸ ਲਗਾਏ ਜਾਂਦੇ ਨੇ ਤੇ ਕੀ ਕਹਿੰਦੇ ਉਹਨੂੰ, ਲੇਕਿਨ ਕਈ ਜਗ੍ਹਾ ਤੇ ਇਹ ਵੀ ਹੁੰਦਾ ਹੈ ਕਿ ਲੋਕੀ ਆਪ ਦੇ ਘਰਾਂ 'ਚ ਹੀ, ਹੈ ਨਾ, ਪਲਾਂਟਸ ਨਹੀਂ ਲਾਉਂਦੇ, ਹੈ ਨਾ। ਜੋ ਪਲਾਂਟਸ ਜੋ ਨੇ ਉਹ ਸਾਨੂੰ ਐਨਰਜੀ ਪ੍ਰੋਵਾਈਡ ਕਰਦੇ ਨੇ, ਹੈ ਨਾ, ਕਾਫੀ ਸਾਰੀ ਬਿਮਾਰੀਆਂ ਵੀ ਉਸ ਚੀਜ਼ ਤੋਂ ਦੂਰ ਹੁੰਦੀਆਂ ਨੇ। ਲੇਕਿਨ ਕੀ ਕਹਿੰਦੇ ਉਹਨੂੰ ਕਿਹਾ ਜਾਵੇ, ਤੁਸੀਂ ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਤੇ ਮੈਡਮ, ਮੈਂ ਇਹ ਕਹਿਣਾ ਚਾਹੂੰਗਾ ਵੀ ਪਲਾਂਟੇਸ਼ਨ ਦਾ, ਗ੍ਰੀਨਰੀ ਦਾ ਮੇਰੇ ਹਿਸਾਬ ਨਾਲ ਸਾਰੇ ਲੋਕ ਸੈਂਸਿਟਾਈਜ਼ ਹੋਏ ਹੈ। ਅਸੀਂ ਅੱਜ ਜਿਹੜਾ ਸਾਨੂੰ ਇਨਾਮ ਮਿਲਿਆ ਹੈ, ਉਹ ਇਨਾਮ ਵੀ ਸਾਨੂੰ ਇਹਦੇ ਵਿੱਚ ਹੀ ਮਿਲਿਆ ਕਿ ਅਸੀਂ 7 ਏਕੜ ਜ਼ਮੀਨ ਨੂੰ ਟੋਟਲ ਲਸ਼ ਗ੍ਰੀਨ ਕਨਵਰਟ ਕੀਤਾ। ਅਸੀਂ ਲਗਭਗ 8500 ਬੂਟੇ ਉਹਦੇ ਚ ਲਾਏ ਨੇ ਤੇ ਅਸੀਂ ਇੱਕ ਤਰ੍ਹਾਂ ਨਾਲ ਉਹ ਜਿਹੜਾ ਸਪੇਸ ਸੀਗਾ ਉਹਨੂੰ as a lungs of the city create ਕੀਤਾ। ਤੇ ਜੇ ਹੁਣ 8500 ਬੂਟਾ ਲਾਇਆ ਹੈ, ਲੋਕਾਂ ਲਈ ਇੱਕ ਰੀਕ੍ਰੀਏਸ਼ਨਲ ਸਪੇਸ ਬਣਾਇਆ ਹੈ, ਉਹਨੂੰ ਅਸੀਂ ਇਸ ਹਿਸਾਬ ਨਾਲ ਪ੍ਰੋਵੀਜ਼ਨ ਕੀਤਾ ਹੈ ਕਿ ਜੇ ਸੂਰਜ ਡੁੱਬ ਗਿਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਉੱਥੇ ਉਹ ਹੋ ਗਿਆ। ਤੁਸੀਂ ਰਾਤ ਨੂੰ ਆਓ, ਡਿਨਰ ਕਰਕੇ ਆਓ, ਸੈਰ ਕਰੋ, ਸਟ੍ਰੋਲ ਕਰੋ। ਤੇ ਇਸ ਹੀ ਸਬੰਧ 'ਚ ਸਾਨੂੰ ਇਹ ਮਿਲਿਆ ਹੈ, ਜਦ ਕਿ ਇਹ ਸਾਡਾ ਥਰਡ ਪ੍ਰੋਜੈਕਟ ਹੈ। ਇਸ ਤੋਂ ਪਹਿਲਾਂ ਅਸੀਂ ਸਿੱਧਵਾਂ ਕਨਾਲ ਸਾਡੀ ਇੱਕ ਜਾਂਦੀ ਹੈ, ਅਸੀਂ ਉਹਦੇ ਤੇ ਪਹਿਲਾਂ ਇੱਕ ਵਾਟਰਫਰੰਟ 1 ਪੂਰਾ ਪੂਰਾ ਤੇ ਪੂਰਾ ਉਹ ਗ੍ਰੀਨ ਏਰੀਆ ਉਹ ਕਨਵਰਟ ਕੀਤਾ। ਉਸ ਤੋਂ ਬਾਅਦ ਉਹਦੀ ਸਕਸੈਸ ਨੂੰ ਦੇਖਦੇ ਹੋਏ ਅਸੀਂ ਗ੍ਰੀਨ ਏਰੀਆ ਪਾਰਟ 2 ਉਹ ਤੇ ਉਹਨੂੰ ਕਨਵਰਟ ਕੀਤਾ ਤੇ ਅਸੀਂ ਹੁਣ ਇਹਦੇ ਵਿੱਚ ਸਾਈਕਲ ਟਰੈਕ ਵੀ ਮਲਹਾਰ ਰੋਡ ਤੇ ਦਿੱਤੇ ਨੇ। ਮੇਰੇ ਕਹਿਣ ਦਾ ਮਤਲਬ ਗ੍ਰੀਨਰੀ ਤੇ ਸਾਡਾ ਸਾਰਾ ਹੀ ਫੋਕਸ ਹੈ।
ਤੇ ਇਸ ਦੀ ਸ਼ੁਰੂਆਤ ਤੁਸੀਂ ਕਦੋਂ ਕੀਤੀ ਸੀ?
ਇਸ ਦੀ ਸ਼ੁਰੂਆਤ ਜਿਸਲੇ ਸਮਾਰਟ ਸਿਟੀ ਸਾਡਾ ਪ੍ਰੋਜੈਕਟ ਸ਼ੁਰੂ ਹੋਇਆ, ਸਭ ਤੋਂ ਪਹਿਲਾਂ ਸਾਡੀ ਜਿਹੜੀ ਸ਼ਹਿਰ ਦੇ ਵਿੱਚੋਂ ਵਿੱਚ ਇੱਕ ਸਿੱਧਵਾਂ ਕਨਾਲ ਲੰਘਦੀ ਹੈ, ਉਸ ਕਨਾਲ ਦੇ ਨਾਲ ਪਈ ਜ਼ਮੀਨ ਜਿਹੜੀ ਸੀਗੀ ਉਹ ਬਿਲਕੁਲ ਬੰਜਰ ਜਿਹੀ ਸੀਗੀ। ਅਸੀਂ ਸਭ ਤੋਂ ਪਹਿਲਾਂ ਉਹਨੂੰ ਫਸਟ ਕਨਵਰਟ ਕੀਤਾ, ਜਿਹਨੂੰ ਅਸੀਂ ਵਾਟਰਫਰੰਟ 1 ਕਹਿੰਦੇ ਆ। ਉਹਦੇ 'ਚ ਵੀ ਸਾਨੂੰ ਅਵਾਰਡ ਮਿਲਿਆ। ਉਸ ਤੋਂ ਬਾਅਦ ਤੁਹਾਨੂੰ ਸਕਸੈਸ ਰੇਟ ਜਿਸਲੇ ਮਿਲ ਜਾਂਦਾ, ਇੱਕ ਸਕਸੈਸ ਸਟੋਰੀ ਬਣ ਜਾਂਦੀ ਹੈ, ਫਿਰ ਤੁਹਾਨੂੰ ਥੋੜਾ ਮੋਟੀਵੇਸ਼ਨ ਵੀ ਮਿਲ ਜਾਂਦਾ ਹੈ ਕਿ ਨਹੀਂ ਯਾਰ, ਜੇ ਇਹ ਅਸੀਂ ਕਰ ਸਕਦੇ ਹਾਂ ਤਾਂ ਅਸੀਂ ਅਗਲਾ ਪੋਰਸ਼ਨ ਵੀ ਕਰ ਸਕਦੇ ਹਾਂ।
ਜਿਵੇਂ ਲੋਕ ਵੀ ਜਿਹੜੇ ਇੱਕ ਐਨਜੀਓਜ਼ ਵਗੈਰਾ ਵੀ ਚਲਾਉਂਦੇ ਨੇ, ਹੈ ਨਾ, ਉਹ ਵੀ ਇਸ ਚੀਜ਼ ਨੂੰ ਪ੍ਰਮੋਟ ਕਰਦੇ ਨੇ ਕਿ ਘਰਾਂ ਘਰਾਂ 'ਚ ਜਾ ਕੇ ਕਹਿੰਦੇ ਨੇ ਤੁਸੀਂ ਪਲਾਂਟਸ ਲਗਾਓ, ਹੈ ਨਾ, ਕਿਉਂਕਿ ਸੇਵ ਵਾਟਰ ਸੇਵ ਲਾਈਫ, ਹੈ ਨਾ, ਹਰ ਜਗ੍ਹਾ ਸਾਨੂੰ ਸਿਖਾਇਆ ਜਾਂਦਾ ਆ। ਤੇ ਕੀ ਕਹਿੰਦੇ ਉਹਨੂੰ, ਲੇਕਿਨ ਕੁਝ ਜਗ੍ਹਾ ਤੇ ਕਹਿ ਸਕਦੇ ਹਾਂ ਜਿਵੇਂ ਪਲੇਗਰਾਊਂਡਸ ਹੋ ਗਏ, ਪਾਰਕਸ ਹੋ ਗਏ, ਉੱਥੇ ਵੀ ਕਾਫੀ ਪੇੜਾਂ ਨੂੰ ਜਿਹੜਾ ਉਹ ਕੱਟਿਆ ਜਾਂਦਾ ਆ।
ਨਹੀਂ ਮੈਮ, ਜਿਹੜੇ ਤਾਂ ਗ੍ਰੀਨ ਬੈਲਟ ਹੈਗੇ ਆ, ਗ੍ਰੀਨ ਬੈਲਟ 'ਚ ਤਾਂ ਹੁਣ ਤੁਸੀਂ ਕਿਸੇ ਪੇੜ ਨੂੰ ਵੈਸੇ ਹੀ ਹੱਥ ਲਾਓ ਤੇ ਐਨਜੀਟੀ ਤੁਹਾਨੂੰ ਨਾਲ ਹੀ ਕਟਘਰੇ 'ਚ ਖੜਾ ਕਰ ਲੈਂਦੀ ਹੈ। ਤੇ ਐਨਜੀਟੀ ਜੇ ਖੜੀ ਕਰ ਰਹੀ ਹੈ ਤੇ ਐਨਜੀਟੀ ਦਾ ਤੋੜ ਕੋਈ ਨਹੀਂ, ਉਹ ਤਾਂ ਜੇ ਤੁਸੀਂ ਕੱਟਿਆ ਹੈ ਕੋਈ ਪੇੜ ਤਾਂ ਤੁਹਾਨੂੰ ਉਹਦੀ ਪ੍ਰੋਪਰ ਜਸਟੀਫਿਕੇਸ਼ਨ ਦੇਣੀ ਹੀ ਪੈਣੀ ਹੈ। ਅਸੀਂ ਤਾਂ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੋਈ ਇਨਫਰਾਸਟ੍ਰਕਚਰ ਦਾ ਪ੍ਰੋਜੈਕਟ ਹੋਵੇ, ਜਿਹਦੇ 'ਚ ਸਾਨੂੰ ਲੱਗੇ ਵੀ ਆਹ ਦਰਖਤ ਸਾਨੂੰ ਕੱਟਣਾ ਪੈਣਾ ਹੈ, ਤਾਂ ਕੱਟਦੇ ਹਾਂ, ਪਰ ਉਹਦੇ ਇਵਜ਼ 'ਚ ਅਸੀਂ ਪੰਜ ਦਰਖਤ ਮਿਨੀਮਮ ਲਾਉਂਦੇ ਹੀ ਲਾਉਂਦੇ ਹਾਂ, ਜਿਹਦਾ ਅਸੀਂ ਸਰਵਾਈਵਲ ਰੇਟ ਕਹਿੰਦੇ ਆ ਵੀ ਕਮ ਸੇ ਕਮ ਤਿੰਨ ਦਾ ਸਰਵਾਈਵਲ ਰੇਟ ਤਾਂ ਹੋਵੇ ਹੋਵੇ। ਅਸੀਂ
ਤੁਹਾਨੂੰ ਮਤਲਬ ਲੱਗਦਾ ਹੈ ਕਿ ਇਹ ਪੇੜ ਮਤਲਬ ਟੁੱਟਣ ਦੀ ਕਤਾਰ 'ਚ ਆ, ਹੈ ਨਾ?
ਉਹਦੇ 'ਚ ਇੱਦਾਂ ਹੈ ਮੈਡਮ ਕਿ ਉਹਦੇ 'ਚ ਜਿਹੜਾ ਹੈ ਉਹ ਸਾਡਾ ਫਾਰਮੂਲਾ ਹੈਗਾ DDD, dead, dry ਤੇ ਡੇਂਜਰਸ। ਜੇ ਪੇੜ ਇਹਨਾਂ ਕਿਸੇ ਤਿੰਨ ਕੈਟਾਗਰੀਜ਼ 'ਚ ਆਉਂਦਾ ਹੈ ਤਾਂ ਫਿਰ ਤਾਂ ਕੱਟਿਆ ਹੀ ਜਾਏਗਾ। ਜੇ ਹੁਣ ਡੈੱਡ ਹੋ ਚੁੱਕਾ ਹੈ ਤੇ ਓਬਵੀਅਸਲੀ ਉਹ ਖਤਮ ਹੈ, ਉਹਦੀ ਲੱਗ ਚੁੱਕੀ ਹੈ, ਮਤਲਬ ਵੀਡਸ ਲੱਗ ਚੁੱਕੇ ਨੇ, ਤੇ ਅਸੀਂ ਤਾਂ ਕੱਟਾਂਗੇ। ਜਾਂ ਡੇਂਜਰਸ, ਦਰਖਤ ਠੀਕ ਹੈ ਲੇਕਿਨ ਟੇਢਾ ਹੋ ਗਿਆ ਹੋਇਆ ਹੈ। ਉਹ ਤਿੰਨ ਕੈਟਾਗਰੀਜ਼ ਨੇ, ਉਹ ਅਸੀਂ ਨਹੀਂ ਡਿਫਾਈਨ ਕੀਤੀਆਂ ਹੋਈਆਂ, ਉਹ ਜਿਹੜੀਆਂ ਨੇ ਫੋਰੈਸਟ ਡਿਪਾਰਟਮੈਂਟ ਨੇ ਡਿਫਾਈਨ ਕੀਤੀਆਂ ਹੋਈਆਂ ਨੇ, DDD, dry, dead, dangerous.
Last question ਹੈ ਤੁਹਾਡੇ ਤੋਂ ਕਿ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਯੰਗਸਟਰਸ ਨੂੰ ਇਸ ਦੇ ਜ਼ਰੀਏ ਕਿ ਡਿਵੈਲਪਮੈਂਟ ਕਰਨੀ ਚਾਹੀਦੀ ਹੈ ਕਿ?
ਯੰਗਸਟਰ ਨੂੰ ਮੈਂ ਮੈਸੇਜ ਜ਼ਰੂਰ ਇਹ ਦੇਣਾ ਚਾਹੂੰਗਾ ਵੀ ਡਿਵੈਲਪਮੈਂਟ ਤਾਂ ਹੋ ਰਹੀ ਹੈ, ਲੇਕਿਨ ਸਾਡਾ ਜਿਹੜਾ ਈਕੋਸਿਸਟਮ ਹੈ ਉਹਨੂੰ ਸਸਟੇਨੇਬਲ ਰੱਖ ਕੇ ਇਹ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਮਤਲਬ ਇਹ ਨਹੀਂ ਜੀ ਅਸੀਂ ਸੜਕ ਬਣਾਉਣ ਲੱਗੇ ਹਾਂ ਤੇ ਅਸੀਂ ਸਾਰੇ, ਜਿੱਦਾਂ ਤੁਸੀਂ ਕਹਿ ਰਹੇ, ਸਾਰੇ ਦਰਖਤ ਕੱਟ ਤੇ। ਨੋ, ਅਗਰ ਸਾਨੂੰ ਕੋਈ ਕੱਟਣੇ ਪੈ ਰਹੇ ਆ ਤਾਂ ਕਮ ਸੇ ਕਮ ਉਹਦਾ ਤਿੰਨ ਜਾਂ ਚਾਰ ਜਾਂ ਪੰਜ ਗੁਣਾ ਅਸੀਂ ਜ਼ਰੂਰ ਲਾਈਏ, ਤਾਂ ਕਿ ਕਿਤੇ ਨਾ ਕਿਤੇ ਉਹਦਾ ਅਸੀਂ ਕੰਪਨਸੇਸ਼ਨ ਕਰ ਸਕੀਏ। ਇਕੋਲੋਜੀਕਲ ਸਿਸਟਮ ਜੇ ਅਸੀਂ ਵਿਗਾੜ ਰਹੇ ਹਾਂ, ਮਤਲਬ ਜੇ ਅਸੀਂ ਸੜਕਾਂ ਹੀ ਕੱਟ ਰਹੇ ਹਾਂ, ਇਹ ਕਰ ਰਹੇ ਹਾਂ, ਲੇਕਿਨ ਉਹਦੇ ਅਕੋਰਡਿੰਗਲੀ ਸਾਨੂੰ ਇਕੋਲੋਜੀਕਲ ਸਿਸਟਮ ਨੂੰ ਬੈਲੈਂਸ ਕਰਨ ਲਈ ਪ੍ਰੋਪਰ ਮੈਜਰਸ ਲੈਣੇ ਚਾਹੀਦੇ ਨੇ, which we are trying our level best to do it. ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੁਹਾਨੂੰ ਵੀ ਲੱਗਦਾ ਹੈ ਕਿ ਇੱਕ ਆਮ ਇਨਸਾਨ ਦਾ ਵੀ ਯੋਗਦਾਨ ਬਣਦਾ ਹੈ, ਹੈ ਨਾ, ਇਹਦੇ ਵਿੱਚ?
ਇਹਦੇ 'ਚ ਗੱਲ ਇਹ ਹੈ ਜੀ, ਸਰਕਾਰ ਦੀ ਥਿਊਰੀ ਹੁੰਦੀ ਹੈ, ਸਰਕਾਰ ਦੀ ਪਾਲਿਸੀ ਹੁੰਦੀ ਹੈ, ਸਰਕਾਰ ਦੀ ਸਟ੍ਰੈਟੇਜਿਕ ਪਲੈਨਿੰਗ ਹੁੰਦੀ ਹੈ, ਲੇਕਿਨ ਇਹ ਸਕਸੈਸਫੁਲ ਤਦ ਹੀ ਹੁੰਦਾ ਹੈ ਜਦ ਇਹ ਜਨ ਅੰਦੋਲਨ ਬਣਦਾ ਹੈ। ਮੀਨਸ ਜਦ ਤੱਕ ਲੋਕੀ ਇਹਨੂੰ ਨਹੀਂ ਆਪਣੇ ਵਿੱਚ ਲੈਂਦੇ। ਅਸੀਂ ਕਹਿੰਦੇ ਜੀ ਤੁਸੀਂ ਕਿਤੇ ਵੀ ਜਾਂਦੇ ਹੋਏ ਕੂੜਾ ਨਾ ਸੁੱਟੋ, ਅਸੀਂ ਕਹਿ ਹੀ ਸਕਦੇ ਹਾਂ, ਗਾਰਬੇਜ ਨਾ ਥਰੋ ਕਰੋ। ਜਿਸ ਦਿਨ ਲੋਕੀ ਇਹ ਸਮਝ ਜਾਣਗੇ ਵੀ ਯੈਸ, ਅਸੀਂ ਚੱਲੇ ਹਾਂ, ਟਰੈਵਲ ਕਰ ਰਹੇ ਹਾਂ, ਅਸੀਂ ਕਾਰ 'ਚ ਇੱਕ ਛੋਟਾ ਜਿਹਾ ਬੈਗ ਰੱਖ ਲਈਏ, ਅਸੀਂ ਕਿਸੇ ਦਾ ਰੈਪਰ, ਕਿਸੇ ਟੌਫੀ ਦਾ ਰੈਪਰ ਅਸੀਂ ਨਾ ਸੁੱਟੀਏ। ਜਦ ਤੱਕ ਇੱਕ ਤਰ੍ਹਾਂ ਨਾਲ ਇਹ ਜਨ ਅੰਦੋਲਨ ਨਹੀਂ ਬਣਦਾ, ਲੋਕਾਂ ਦਾ ਯੋਗਦਾਨ ਇਹਦੇ 'ਚ 100 ਤੋਂ ਜ਼ਿਆਦਾ, 100% ਤੋਂ ਵੀ ਜ਼ਿਆਦਾ ਯੋਗਦਾਨ, ਤਾਂ ਹੀ ਇਹ ਸਕਸੈਸਫੁਲ ਹੋਏਗਾ, ਨਹੀਂ ਤਾਂ ਕੁਐਸਚਨ ਡਜ਼ਨਟ ਰਾਈਜ਼। ਉਹ ਸਿਰਫ ਨਹੀਂ ਤਾਂ ਗੱਲ ਸਰਕਾਰ ਦੀ ਹੱਥ ਤੋਂ ਨਿਕਲ ਕੇ ਲੋਅਰ ਲੈਵਲ ਤੱਕ ਰਹਿ ਜਾਂਦੀ ਹੈ, ਅੱਗੇ ਟਰਾਂਸਫਰ ਨਹੀਂ ਹੁੰਦੀ। ਜੇ ਉਹ ਟਰਾਂਸਫਰ ਨਹੀਂ ਹੋਏਗੀ ਤਾਂ ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਅਸੀਂ ਜੋ ਵੀ ਕੰਮ ਕਰਦੇ ਹਾਂ, ਜਿੱਦਾਂ ਹੁਣ ਦੀਵਾਲੀ ਤੇ ਅਸੀਂ ਕਹਿੰਦੇ ਹਾਂ ਕਿ ਸਾਰਿਆਂ ਨੂੰ ਸੈਂਸਿਟਾਈਜ਼ ਕਰਦੇ ਹਾਂ, ਲੇਕਿਨ ਆਬਵੀਅਸਲੀ ਐਕਸੈਪਸ਼ਨਸ ਆਰ there. ਤੁਸੀਂ 100 ਬੰਦੇ ਹੁੰਦੇ ਆ, ਤੁਸੀਂ 100 ਨੂੰ ਮੈਸੇਜ ਦਿੰਦੇ ਹੋ, ਜੇ ਤੁਹਾਡੇ ਕੋਲੋਂ 70 ਜਾਂ 80 ਬੰਦੇ ਵੀ ਇੰਪਲੀਮੈਂਟ ਕਰ ਲੈਣਗੇ, ਮੇਰੇ ਖਿਆਲ ਨਾਲ ਇਸ ਸਕਸੈਸ ਰੇਟ ਹੈਗਾ।
ਫਿਊਚਰ ਵਿੱਚ ਕੀ ਚੇਂਜਸ ਲਿਆਉਣਾ ਚਾਹੋਗੇ ਇਹਦੇ ਵਿੱਚ, ਇਸ ਨੂੰ ਲੈ ਕੇ? ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹਰ ਸਿਟੀ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਹੈ ਨਾ, ਗ੍ਰੀਨ ਸਿਟੀ ਤੋਂ ਲੈ ਕੇ, ਤੇ ਆਪਾਂ ਪੰਜਾਬ ਦੇ ਵਿੱਚ ਕੀ ਹੋਰ ਵਧੀਆ ਲੈ ਕੇ ਆਈਏ?
ਪੰਜਾਬ ਦੀ ਡਿਵੈਲਪਮੈਂਟ ਦੀ ਸਿਟੀ ਸਪੈਸੀਫਿਕ ਜੇ ਅਸੀਂ ਗੱਲ ਕਰੀਏ ਤੇ ਮੈਂ ਕਹੂੰਗਾ ਵੀ ਜੇ ਅਸੀਂ ਸ਼ਹਿਰ ਦੇ ਵਸਨੀਕਾਂ ਲਈ ਜਿਹੜਾ ਉਹਨਾਂ ਦਾ ਲਿਵਿੰਗ ਕੰਫਰਟ ਹੈ, ਉਹਨੂੰ ਅਸੀਂ ਐਨਹਾਂਸ ਕਰ ਸਕੀਏ ਤੇ ਉਸ ਤੋਂ ਵਧੀਆ ਕੋਈ ਚੀਜ਼ ਨਹੀਂ। ਤਾਂ ਹੀ ਸ਼ਹਿਰ ਸਮਾਰਟ ਬਣੂਗਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਜੀ ਈਜ਼ ਆਫ ਲਿਵਿੰਗ ਇੰਡੈਕਸ, we ease of living, ਵੀ ਉੱਥੇ ਸ਼ਹਿਰ 'ਚ ਜਿਸਲੇ ਅਸੀਂ ਰਹਿੰਦੇ ਹਾਂ, ਉਹ ਜੀ ਉਹ ਬਹੁਤ ਵਧੀਆ ਸ਼ਹਿਰ ਹੈ। ਉੱਥੇ ਬੰਦਾ 5 ਮਿੰਟ 'ਚ ਜੇ ਉੱਥੇ ਜਾਣਾ ਹੋਵੇ, ਬੰਦਾ ਪਹੁੰਚ ਵੀ ਜਾਂਦਾ ਹੈ। ਉੱਥੇ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਹੀਂ ਆਉਂਦੀ। ਤੁਹਾਡਾ ਸਕੂਲ ਵੀ ਨੇੜੇ ਹੈ, ਤੁਹਾਡਾ ਕਾਲਜ ਵੀ ਨੇੜੇ ਹੈ, ਹਸਪੀਟਲ ਵੀ ਨੇੜੇ ਹੈ, ਪਲੱਸ ਜੇ ਬੱਚਾ ਤੁਹਾਡਾ ਕੋਈ ਖੇਡਦਾ ਹੈ ਤੇ ਉਹਦਾ ਜਿਹੜਾ ਸਟੇਡੀਅਮ ਹੈ, ਉਹ ਵੀ ਨੇੜੇ ਹੈ। ਸੋ ਪਰਫੈਕਟ ਬੈਲੈਂਸ ਲੈ ਕੇ ਅਸੀਂ ਇਹਨੂੰ ਜੇ ਅਸੀਂ ਕਰਾਂਗੇ ਤਾਂ ਫਾਇਦਾ ਹੈ, ਨਹੀਂ ਤਾਂ ਇੱਕ ਇੱਕ ਸੈਕਟਰ ਨੂੰ ਅਸੀਂ ਜੇ ਚਮਕਾਈਏ, ਬਾਕੀ ਪਿੱਛੇ ਛੱਡ ਜਾਈਏ, ਤੇ ਉਹ ਫਿਰ ਇੱਕ ਇੰਬੈਲੈਂਸ ਗਰੋਥ ਹੋਏਗੀ।
Thank you so much ਇਨ ਜਾਣਕਾਰੀ ਲਈ। ਤੇ ਮੈਂ ਕਹਿਣਾ ਚਾਹੂੰਗੀ ਕਿ ਇੱਕ ਆਮ ਇਨਸਾਨ ਦਾ ਵੀ ਯੋਗਦਾਨ ਬਣਦਾ ਇੱਕ ਸਮਾਰਟ ਸਿਟੀ ਨੂੰ ਬਣਾਉਣ ਦਾ, ਕਿਉਂਕਿ ਤੁਹਾਡਾ ਆਪਣਾ ਪੰਜਾਬ ਹੈ ਤੇ ਤੁਸੀਂ ਆਪਣੇ ਪੰਜਾਬ ਨੂੰ ਕਿਵੇਂ ਹੋਰ ਸੋਹਣਾ ਬਣਾ ਸਕਦੇ ਹੋ, ਕਿਵੇਂ ਨਿਖਾਰ ਸਕਦੇ ਹੋ, ਇੱਕ ਆਮ ਇਨਸਾਨ ਦੇ ਉੱਤੇ ਵੀ ਡਿਪੈਂਡ ਕਰਦਾ ਹੈ। ਤੇ ਇੱਦਾਂ ਹੀ ਤੁਸੀਂ ਰੁੱਖ ਨੂੰ ਬਚਾਓ ਤੇ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਹੈ ਉਹ ਵਧੀਆ ਜ਼ਿੰਦਗੀ ਜੀ ਸਕੇ। ਮੇਰੇ ਨਾਲ ਕੈਮਰਾਮੈਨ ਅਮਨਦੀਪ ਸਿੰਘ, My Punjabi TV.